ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੇ ਹੱਕ ਕੁਚਲਣ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਦੀ ਫਾਸੀਵਾਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੌਣ ਤੇ ਗੋਡਾ ਰੱਖ ਦਿਆਂਗੇ,
ਟਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ,
ਟਿੱਕੀ ਟਿੱਕੀ ਚੱਕ ਦਿਆਂਗੇ।
ਬੀਜੇਪੀ ਦੇ ਯਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੇ ਕਾਤਲ ਬੀਜੇਪੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ। ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਵੱਧ ਅਧਿਕਾਰ ਖੋਹਣ ਵਾਲੀ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਵੱਧ ਅਧਿਕਾਰਾਂ ਨੂੰ ਛਾਂਗਣ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ।
ਪ੍ਰਧਾਨ ਜੀ, ਜੋ ਅੱਜ ਵੱਡੀ ਪੱਧਰ ਤੇ ਪਿੰਡ ਮੱਲਿਆਣੇ ਦੇ ਵਿੱਚ ਰੋਸ ਮਾਰਚ ਕੀਤਾ ਗਿਆ, ਇਹ ਕਿਸ ਸੰਬੰਧ ਦੇ ਵਿੱਚ ਰੋਸ ਮਾਰਚ ਕੀਤਾ ਗਿਆ?
ਜੋ ਅੱਜ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਆ, ਉਹਨੂੰ ਵੇਖਦੇ ਹੋਏ ਜੋ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ, ਉਹਦੇ ਖਿਲਾਫ ਅੱਜ ਲੋਕਾਂ ਨੂੰ ਜਾਗਰੂਕ ਕਰਨ ਲਈ ਤੇ ਸਾਰੇ ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਰੋਸ ਮਾਰਚ ਕੀਤਾ ਤੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਗਿਆ ਕਿ ਇੱਥੇ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਜਾਂ ਆਗੂ ਆਉਂਦਾ, ਉਹਨੂੰ ਪਿੰਡ ਦੇ ਵਿੱਚ ਵੜਨ ਨਾ ਦਿੱਤਾ ਜਾਵੇ ਤੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਾਈ ਜਾਵੇ। ਇਹ ਬੇਨਤੀ ਕਰੀ ਸਾਰੇ ਪਿੰਡ।
ਕੀ ਪ੍ਰਧਾਨ ਜੀ, ਇਹ ਸਾਂਝਾ ਪ੍ਰੋਗਰਾਮ ਕੀਤਾ ਗਿਆ ਵਾ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਦੀਆਂ ਕੀਤਾ?
ਇਹ ਕਿਰਤੀ ਕਿਸਾਨ ਯੂਨੀਅਨ ਨੂੰ ਤੇ ਪੇਂਡੂ ਮਜ਼ਦੂਰ ਯੂਨੀਅਨ ਸਾਂਝੇ ਤੌਰ ਤੇ ਪਿੰਡ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਰੋਸ ਮਾਰਚ ਕੀਤਾ।
ਠੀਕ ਹੈ ਜੀ, ਠੀਕ ਹੈ। ਇਸ ਮ- ਜੋ ਆਪਾਂ ਰੋਸ ਮਾਰਚ ਕੀਤਾ ਪ੍ਰਧਾਨ ਜੀ ਵੱਡੀ ਪੱਧਰ ਤੇ, ਇਸ ਦਾ ਕੀ ਕਾਰਨ ਆ?
ਦੇਖੋ, ਅੱਜ ਜਿਹੜਾ ਅਸੀਂ ਪਿੰਡ ਮੱਲਿਆਣਾ ਦੇ ਵਿੱਚ ਰੋਸ ਮਾਰਚ ਕੀਤਾ, ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਹਰ ਵਰਗ ਵੱਲੋਂ ਇਹਦੇ ਵਿੱਚ ਹਿੱਸਾ ਪਾਇਆ ਗਿਆ, ਕਿਉਂਕਿ ਜਿਹੜੀ ਬੀਜੇਪੀ ਸਰਕਾਰ ਆ ਪਿਛਲੇ ਸਾਲ ਤੋਂ ਜਿਹੜੀ ਹਰ ਵਰਗ ਉੱਪਰ ਕੁਹਾੜਾ ਚਲਾ ਰਹੀ ਆ, ਸਾਰਿਆਂ ਨੂੰ ਛਾਂਗ ਰਹੀ ਆ। ਇਸ ਕਰਕੇ ਵੀ ਜੇ ਲੋਕਾਂ ਨੇ ਆਪਦੇ ਜਮਹੂਰੀ ਹੱਕਾਂ ਨੂੰ ਬਚਾਉਣਾ ਤਾਂ ਉਹਨਾਂ ਨੂੰ ਵਿਰੋਧ ਤਾਂ ਬੀਜੇਪੀ ਦਾ ਕਰਨਾ ਪੈਣਾ, ਬੀਜੇਪੀ ਨੂੰ ਹਰਾਉਣਾ ਵੀ ਪੈਣਾ ਤੇ ਪਿੰਡਾਂ ਦੇ ਵਿੱਚੋਂ ਭਜਾਉਣਾ ਵੀ ਪੈਣਾ। ਅੱਜ ਅਸੀਂ ਮੱਲਿਆਣਾ ਦੇ ਵਿੱਚ ਕੀਤਾ, ਇਸ ਤੋਂ ਬਾਅਦ ਪੂਰੇ ਮੋਗੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਵੀ ਜਾਂ ਤਾਂ ਹੰਸਰਾਜ ਆਪ ਆਉਂਦਾ ਜਾਂ ਉਹਦਾ ਕੋਈ ਕੋਈ ਵੀ ਵਰਕਰ ਪਿੰਡ ਦੇ ਵਿੱਚ ਬੀਜੇਪੀ ਦਾ ਆਉਂਦਾ, ਉਹਦਾ ਸਖਤ ਜਿਹੜਾ ਵਿਰੋਧ ਕੀਤਾ ਜਾਂਦਾ। ਉਸ ਤੋਂ ਬਿਨਾਂ ਸਾਰੇ ਪਿੰਡਾਂ ਦੇ ਵਿੱਚ ਅਸੀਂ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿੰਨਾ ਚਿਰ ਇਲੈਕਸ਼ਨਾਂ ਨਹੀਂ ਵੋਟਾਂ ਪੈਂਦੀਆਂ ਉਦੋਂ ਤੱਕ ਲਗਾਤਾਰ ਇਹਨਾਂ ਦਾ ਪਿੰਡਾਂ ਵਿੱਚ ਵਿਰੋਧ ਕਰਾਂਗੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਜੇਕਰ ਤੁਸੀਂ ਆਪਦੀ ਜਿਹੜੇ ਸੰਘਰਸ਼ਾਂ ਦੇ ਰੂਪ ਦੇ ਵਿੱਚ ਹੀ ਆਪਦੇ ਮੰਗਾਂ ਮਸਲੇ ਹੱਲ ਕਰਵਾ ਸਕਦੇ ਆ ਤਾਂ ਬੀਜੇਪੀ ਜਿਹੜੀ ਵੱਡੀ ਦੁਸ਼ਮਣ ਆ, ਜਿਹੜੀਆਂ ਸਾਰੀਆਂ ਪਾਰਟੀਆਂ ਨੂੰ ਖਤਮ ਕਰਨਾ, ਲੋਕਾਂ ਲੋਕ ਜਿਹੜੇ ਇੱਥੇ ਹੱਕਾਂ ਲਈ ਆਪਦੀ ਆਵਾਜ਼ ਉਠਾਉਂਦੇ ਆ, ਆਉਣ ਵਾਲੇ ਟਾਈਮ ਤੇ ਜੇਕਰ ਦੁਬਾਰਾ ਬੀਜੇਪੀ ਆਉਂਦੀ ਆ ਤਾਂ ਲੋਕਾਂ ਦਾ ਜਿਹੜਾ ਬੋਲਣ ਦਾ ਮੂੰਹ ਬੰਦ ਕੀਤਾ ਜਾਣਾ। ਲੋਕਾਂ ਨੂੰ ਜਿਵੇਂ ਕਰੋਨਾ ਦੌਰਾਨ ਘਰਾਂ ਵਿੱਚ ਵਾੜਿਆ ਗਿਆ ਸੀ ਤਾਂ ਬੀਜੇਪੀ ਦੁਬਾਰਾ ਸੱਤਾ 'ਚ ਆਉਂਦੀ ਆ ਤਾਂ ਉਹਨੂੰ ਘਰਾਂ ਵਿੱਚ ਲੋਕਾਂ ਨੂੰ ਤਾੜਿਆ ਜਾਊ। ਇਸ ਕਰਕੇ ਵੀ ਲੋਕਾਂ ਨੂੰ ਹੁਣ ਬਾਹਰ ਆਉਣ ਦਾ ਮੌਕਾ, ਜਿੱਥੇ ਵੀ ਕੋਈ ਬੀਜੇਪੀ ਦਾ ਵਰਕਰ ਆਗੂ ਜੋ ਆਉਂਦਾ ਉਹਨੂੰ ਲਗਾਤਾਰ ਪਿੰਡਾਂ ਦੇ ਵਿੱਚੋਂ ਭਜਾਉਣਾ ਚਾਹੀਦਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਬੀਜੇਪੀ ਨੂੰ ਵੋਟ ਬਿਲਕੁਲ ਨਾ ਪਾਓ। ਹੋਰ ਜੇ ਲੱਗਦਾ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਵੋਟ ਨਾ ਪਾਓ ਜਾਂ ਕਿਸੇ ਨੂੰ ਪਾਓ, ਅਸੀਂ ਕਹਿੰਦੇ ਵੋਟਾਂ ਪਾਓ ਪਰ ਬੀਜੇਪੀ ਨੂੰ ਹਰਾਓ, ਬੀਜੇਪੀ ਨੂੰ ਹਰਾਉਣਾ ਜ਼ਰੂਰੀ ਆ। ਇਸ ਕਰਕੇ ਵੀ ਅੱਜ ਅਸੀਂ ਇੱਥੇ ਮਾਰਚ ਕੀਤਾ, ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਮੋਗੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਮਾਰਚ ਉਹ ਕਰਦੇ ਰਹਾਂਗੇ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ,
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।